ਸੁਖਬੀਰ ਸਿੰਘ ਬਾਦਲ ਨੇ, ਬਾਦਲ ਪਰਿਵਾਰ, ਸਾਰਿਆਂ ਨੂੰ ਪਤਾ ਵੀ ਉਹ ਭਾਈ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਇਆ, ਬੰਦ ਚਿੱਠੀ ਲੈ ਕੇ ਗਿਆ। ਸੁਣਨ ਦੇ ਵਿੱਚ ਆਇਆ ਵੀ ਭਾਈ ਉਹਦੇ ਵਿੱਚ ਉਹਨੇ ਮਾਫੀਨਾਮਾ ਲਿਖਿਆ ਜੋ ਹੁਣ ਤੱਕ ਉਹਨਾਂ ਨੇ ਕੀਤਾ, ਉਹ ਚਾਹੇ ਸਿਰਸੇ ਵਾਲੇ ਨੂੰ ਮਾਫੀ ਹੋ ਦਵਾਉਣੀ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਦਾਂ ਮਤਲਬ ਕਹਿ ਦਿੰਦੇ ਹਾਂ ਆਪਾਂ ਵੀ ਸਰੂਪਾਂ ਦੀ ਬੇਅਦਬੀ, ਜਾਂ ਮੰਨ ਲਓ ਜੋ ਬੰਦੀ ਸਿੰਘਾਂ ਵਾਲੀ ਗੱਲ ਤਾਂ ਉਹਨੇ ਉਹ 'ਚ ਕੀਤੀ ਨਹੀਂ, ਜਿਹੜੀ ਸੁਣਨ ਦੇ ਵਿੱਚ ਗੱਲ ਆ ਰਹੀ ਹੈ। ਬਾਕੀ ਜੋ ਚਿੱਠੀ ਖੋਲ੍ਹਣੀ ਹੈ ਪਤਾ ਲੱਗੇ ਜਾਣਾ ਸਾਰਿਆਂ ਨੂੰ। ਤੇ ਉਹ ਬੰਦਾ ਜਿਹੜੀ ਆਪਣੀ ਭੁੱਲ ਬਖਸ਼ਾਉਣ ਅਕਾਲ ਤਖਤ ਸਾਹਿਬ ਦੇ ਉੱਤੇ ਆਇਆ ਤੇ ਨਾਲ ਉਹਦੇ ਜਿਹੜੇ ਬੰਦੇ ਗਏ ਨੇ ਉਹਨਾਂ ਦੇ ਬਾਰੇ ਤਕਰੀਬਨ ਸਾਰੇ ਤੁਸੀਂ ਜਾਣਦੇ ਹੋ। ਧਾਮੀ ਸਾਹਿਬ ਆਪਣੇ SGPC ਦੇ ਪ੍ਰਧਾਨ ਨੇ, ਉਹ ਵੀ ਨਾਲ ਸੀਗੇ, ਉਹਨਾਂ ਦੇ ਪਿੱਛੇ ਹੱਥ ਜੋੜੀ ਖੜੇ। ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਜਾਂ ਮੰਨ ਲਓ ਵੀਡੀਓ ਦੇਖੀ ਹੋਣੀ ਆ, ਵੀਡੀਓ ਦੇ ਵਿੱਚ ਉਹ ਦਿਖ ਵੀ ਰਹੇ ਨੇ ਭਾਈ ਮਗਰ ਹੱਥ ਜੋੜੀ ਖੜੇ ਨੇ ਆਪਣੇ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ। ਮੁੱਕਦੀ ਗੱਲ ਤਾਂ ਇੱਥੇ ਆ ਜੀ, ਜਦ ਜੇ ਆਪਾਂ ਇਹ ਚੀਜ਼ਾਂ ਚੱਕ ਕੇ ਦੇਖਦੇ ਆ, ਆਪਾਂ ਸੁਣਦੇ ਆ ਜਾਂ ਹੁਣ ਤੱਕ ਸਿੱਖ ਕੌਮ ਨੇ ਇਹਨਾਂ ਨੇ ਕੀਤਾ, ਉਹ ਚਾਹੇ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਕੋਈ ਵੀ ਪਾਰਟੀ ਹੋਵੇ, ਜਦ ਵੀ ਇਹ ਟੌਪਿਕ ਉੱਤੇ ਮਤਲਬ ਜਾਣੀ ਕਿ ਬੋਲਦੇ ਨੇ ਜਾਂ ਮੰਨ ਲਓ ਕੋਈ ਵੀ ਗੱਲਬਾਤ ਕਰਨੀਆਂ ਸ਼ੁਰੂ ਕਰਦੇ ਨੇ, ਇਹ ਜਦ ਹੀ ਕਿਉਂ ਕਰਦੇ ਨੇ? ਜਦ ਸੱਤਾ ਦੇ ਵਿੱਚੋਂ ਬਾਹਰ ਹੋ ਜਾਂਦੇ ਨੇ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਭਾਈ ਜਿਹੜੇ ਆਪਣੇ ਅਕਾਲੀ ਦਲ ਵਾਲੇ ਨੇ, ਇਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਸਿਰਫ ਇੱਕ ਸੀਟ ਮਿਲੀ ਆ, ਇੱਕ ਸੀਟ ਮਿਲੀ ਆ, ਜਿਹਦੇ ਵਿੱਚ ਸਿਰਫ ਇਹ ਵਿਚਾਰੇ ਇੰਨੇ ਕੁ ਜ਼ਿਆਦਾ ਦੁਖੀ ਹੋ ਗਏ, ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਭਾਈ ਜਿਹੜੀ ਸਾਡੀ ਪਾਰਟੀ ਆ ਵੀ ਇਹਦਾ ਜਿਹੜਾ ਆਉਣੇ ਵਾਲਾ ਭਵਿੱਖ ਆ, ਜੋ ਮਤਲਬ ਜਾਣੀ ਕਿ ਭਵਿੱਖ ਰਹਿ ਵੀ ਹੁਣ ਕੀ ਗਿਆ, ਤੁਹਾਨੂੰ ਪਤਾ ਵੀ ਅਕਾਲੀ ਦਲ ਕੋਲ ਰਹਿ ਵੀ ਕੀ ਗਿਆ ਹੁਣ, ਤੇ ਵੀ ਇਹ ਨੁਕਸਾਨਦੇਹ ਹੋ ਸਕਦਾ ਵੀ ਸਾਨੂੰ ਪੰਜਾਬ ਦੀ ਸਿਆਸਤ ਦੇ ਵਿੱਚੋਂ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਪਣੇ ਕਹਿੰਦੇ ਸੀਗੇ ਵੀ ਬਾਬਾ ਬੋਹੜ ਬਾਦਲ ਸਾਹਿਬ, ਬੜੇ ਬਾਦਲ ਸਾਹਿਬ ਤੇ ਨਾਲ ਸੁਖਬੀਰ ਬਾਦਲ, ਜਿਹੜੇ ਬਾਬੇ ਬੋਹੜ ਨੇ ਉਹਨਾਂ ਲਈ ਇੱਕ ਪੁਲ ਬਣਾਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਲਈ, ਜਾਂ ਮੰਨ ਲਓ ਜਾਣੀ ਕਿ ਪੰਜਾਬ ਲਈ ਜਾਂ ਸਿੱਖਾਂ ਲਈ ਇੱਕ ਪੁਲ ਬਣਾਇਆ ਸੀਗਾ। ਉਹ ਚਾਹੇ ਝੂਠ ਦੇ ਨਾਂ ਤੇ ਖੜਾ ਹੋਵੇ, ਚਾਹੇ ਫਰੇਬ ਦੇ ਨਾਂ ਤੇ ਖੜਾ ਹੋਵੇ, ਪਰ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਜਿਹੜੀ ਚਿੱਠੀ ਹੁਣ ਉਹ ਜਾ ਕੇ ਇੱਕ ਆਪਣੀ ਭੁੱਲ ਬਖਸ਼ਾ ਕੇ ਲੱਗੇ ਹੋਣੇ, ਭੁੱਲ ਬਖਸ਼ਾਉਣ ਲੱਗੇ ਨੇ। ਇੱਕ ਵਾਰ ਪਹਿਲਾਂ ਵੀ ਇਹਨੇ ਆਪਣੇ ਦਰਬਾਰ ਸਾਹਿਬ ਦੇ ਵਿੱਚ ਮਾਫੀ ਮੰਗੀ ਸੀ ਵੀ ਭਾਈ ਹੁਣ ਤੱਕ ਸਾਡੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਨੇ ਵੀ ਸਾਨੂੰ ਮਾਫ ਕਰ ਦਿਓ, ਪਰ ਜਿਹੜੀ ਕੌਮ ਆ, ਕੌਮ ਫੇਰ ਸਮਝ ਗਈ ਗੱਲ ਵੀ ਭਾਈ ਹੁਣ ਇਹ ਬੰਦੇ ਸਿਰਫ ਟਾਈਮ ਪਾਸ ਕਰ ਰਹੇ ਨੇ ਤੇ ਸਿਰਫ ਕੁਰਸੀ ਪਿੱਛੇ ਭੱਜੇ ਫਿਰਦੇ ਨੇ। ਮੈਂ ਜਿਹੜੀ ਮੇਨ ਵਿਸ਼ੇ ਤੇ ਗੱਲ ਕਰਨੀ ਆ ਉਹ ਹੈਗੀ ਆ ਜੀ, ਅੱਜ ਕੱਲ੍ਹ ਜਿਹੜੀ ਇੱਕ ਨਵੀਂ ਪਾਰਟੀ ਬਣਾ ਰਹੇ ਨੇ, ਬਾਈ ਸਰਬਜੀਤ ਹੋਣੀ ਵੀ ਨਾਲ ਲੱਗੇ ਹੋਏ ਨੇ, ਅੰਮ੍ਰਿਤਪਾਲ ਦੇ ਮਾਪਿਓ ਵੀ ਨਾਲ ਲੱਗੇ ਹੋਏ ਨੇ ਪਾਰਟੀ ਬਣਾਉਣ ਨੂੰ, ਤੇ ਬਣਨੀ ਵੀ ਚਾਹੀਦੀ ਆ। ਅਸੀਂ ਕਹਿੰਦੇ ਵੀ ਭਾਈ ਇੱਕ ਜ਼ਰੂਰ ਇਹੋ ਜਿਹੀ ਨਾ ਪੰਥਕ ਪਾਰਟੀ ਹੋਣੀ ਚਾਹੀਦੀ ਆ, ਜੋ ਜਿੱਦਾਂ ਹੁਣ ਤੱਕ ਆਪਣੇ ਪਤਾ ਵੀ ਆਪਾਂ ਨੂੰ ਭਾਈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਮਤਲਬ ਬੰਦੇ ਸੀਗੇ ਸਾਰੇ ਹੀ ਉਹਨਾਂ ਦੇ ਮਤਲਬ ਯਾਨੀ ਕਿ ਬਾਦਲਾਂ ਦੇ ਨਾਲ ਲਾ ਕੇ ਉਹੀ ਨਿਯੁਕਤ ਕਰ ਦਿੰਦੇ ਸੀਗੇ ਪ੍ਰਧਾਨ ਕਿਹਨੇ ਲੱਗਣਾ ਜਾਂ ਕੀ ਗੱਲ ਆ ਕੀ ਬਾਤ ਆ, ਉਹ ਚਾਹੇ ਕਿਸੇ ਵੀ ਪੁਲਿਸ ਵਾਲੇ ਨੂੰ ਤਰੱਕੀਆਂ ਵੀ ਦੇ, ਕਿਉਂਕਿ ਸਾਰਾ ਕੁਝ ਬਾਦਲਾਂ ਦੇ ਅੰਡਰ ਹੀ ਸੀਗਾ। ਇਹ ਆਪਾਂ ਨੂੰ ਸਾਰੇ ਬੰਦਿਆਂ ਨੂੰ ਪਤਾ, ਜਿਹੜੇ ਬੰਦੇ ਇਹ ਚੀਜ਼ ਦੀ ਨੌਲੇਜ ਰੱਖਦੇ ਨੇ ਜਾਂ ਮੰਨ ਲਓ ਵੀ ਇਹ ਚੀਜ਼ ਬਾਰੇ ਦੇਖਦੇ ਨੇ, ਜੋ ਸ਼ੁਰੂ ਤੋਂ ਇਹ ਚੀਜ਼ ਨੂੰ ਵਾਚ ਕਰਦੇ ਨੇ।
ਹੁਣ ਜਿਹੜੀ ਗੱਲ ਮੁੱਕਦੀ ਉਹ ਹੈਗੀ ਹੈ ਇੱਕ ਕੁਰਸੀ ਦੀ। ਹੁਣ ਕੁਰਸੀ ਦੇ ਉੱਤੇ ਜਾਣੀ ਕਿ ਇਹਨਾਂ ਦੀ ਇੰਨਾ ਕੁ ਜਾਣੀ ਕਿ ਅੱਖ ਟਿਕੀ ਹੋਈ ਆ ਵੀ ਭਾਈ ਜੇ ਹੁਣ ਕੌਮ ਕੋਲੋਂ ਮਾਫੀ ਮੰਗ ਲਈਏ ਤਾਂ ਹੋ ਸਕਦਾ ਵੀ ਸਾਡੀ ਕੌਮ ਜਿਹੜੀ ਆਉਣੇ ਵਾਲੇ ਦਿਨਾਂ ਦੇ ਵਿੱਚ ਜਾਂ ਆਉਣੇ ਵਾਲੇ ਸਾਲਾਂ ਦੇ ਵਿੱਚ ਵੀ ਸਾਨੂੰ ਮਾਫ ਕਰ ਦੇਵੇ, ਸਾਨੂੰ ਦੁਬਾਰਾ 'ਚ ਫੇਰ ਅਸੀਂ ਖੜੇ ਹੋ ਜਾਈਏ। ਪਰ ਇਹ ਜਿਹੜੀਆਂ ਚੀਜ਼ਾਂ ਜੇ ਅੱਜ ਅਕਾਲ ਤਖਤ ਦੇ ਜਥੇਦਾਰ ਜਾਂ ਮੰਨ ਲਓ ਕੌਮ ਬਾਦਲਾਂ ਨੂੰ ਮਾਫ ਕਰਦੀ ਆ, ਮੈਂ ਇਕੱਲੀ ਮਾਫੀ ਦੀ ਗੱਲ ਨਹੀਂ ਕਰਦਾ, ਇਹਨਾਂ ਨੇ ਦੋ ਤਿੰਨ ਚੀਜ਼ਾਂ ਉਹ 'ਚ ਲਿਖੀਆਂ ਨੇ ਚਿੱਠੀ ਵਿੱਚ ਜਿਹੜੀਆਂ ਸੁਣਨ ਨੂੰ ਮਿਲੀਆਂ ਨੇ। ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਵੀ ਭਾਈ ਇੱਕ ਤਾਂ ਬਰਗਾੜੀ ਕਾਂਡ ਜਿਹੜਾ ਆਪਣੇ ਸਾਰਿਆਂ ਨੂੰ ਪਤਾ ਵੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪਾਂ ਦੀ ਬੇਅਦਬੀ ਹੋਈ ਆ ਉੱਥੇ ਵਾਲਾ, ਤੇ ਇੱਕ ਜਿਹੜਾ ਬਾਬੇ ਸਿਰਸੇ ਵਾਲਾ ਸੀਗਾ, ਇਹ ਬਾਬਾ ਕਹਿੰਦੇ ਨੇ ਯਾਨੀ ਕਿ ਸਾਡੇ ਵੱਲੋਂ ਤਾਂ ਯਾਨੀ ਕਿ ਮੰਨ ਲਓ ਵੀ ਚੋਰ ਫਰੇਬ ਜੋ ਮਰਜ਼ੀ ਲਾ ਲਓ, ਉਹਨੂੰ ਫਰੇਬੀ ਲਾ ਲਓ, ਵੀ ਉਹਨੂੰ ਮਾਫੀ ਦਿਵਾਉਣ ਦਾ। ਹੁਣ ਜਿਹੜੀ ਉਹ ਚੀਜ਼ ਆ, ਉਹ ਚੀਜ਼ ਇੱਕ ਪਾਸਟ ਵਿੱਚ ਨਿਕਲ ਚੁੱਕੀ ਹੈ ਤੇ ਜਿਹੜੀਆਂ ਵੀ ਇਹ ਘਟਨਾ ਹੋਈਆਂ ਨੇ ਇਹ ਮਾਫੀ ਯੋਗ ਘਟਨਾ ਨਹੀਂ ਹੈਗੀਆਂ। ਜੇ ਇਹਨਾਂ ਨੂੰ ਆਉਣੇ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲਦੀ ਆ ਜਾਂ ਮੰਨ ਲਓ ਜਾਣੀ ਕਿ ਕੌਮ ਕਹਿੰਦੀ ਆ ਵੀ ਬਈ ਇਹਨੂੰ ਮਾਫ ਕਰੋ, ਫੇਰ ਤਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਬੰਦਾ ਮਾਫੀ ਦੇ ਸਕਦਾ, ਉਹ ਚਾਹੇ ਰਾਹੁਲ ਗਾਂਧੀ ਹੋਵੇ, ਫੇਰ ਤਾਂ ਉਹਦੀ ਵੀ ਮਾਫੀ ਮੰਗਦੀ ਬਣਦੀ ਆ। ਕਿਉਂਕਿ ਜਿਹੜਾ ਰਾਹੁਲ ਗਾਂਧੀ ਆ, ਜੇ ਆਪਾਂ ਦੇਖੀਏ ਚੱਕ ਕੇ ਹੁਣ ਜਿਵੇਂ ਸੁਖਬੀਰ ਬਾਦਲ ਵਾਰ ਨੂੰ ਇਹ ਕਹਿ ਰਹੇ ਨੇ ਵੀ ਭਾਈ ਇਹ ਬੰਦੇ ਦੇ ਇਹਨੇ ਤਾਂ ਕੁਛ ਕੀਤਾ ਹੀ ਨਹੀਂ, ਪਰ ਇਹਦਾ ਜਿਹੜਾ ਮਤਲਬ ਇਹਨਾਂ ਜਿਹੜਾ ਧੜਾ ਸੀਗਾ ਬਾਬਾ ਬੋਹੜ ਜਿਹਨੂੰ ਕਹਿੰਦੇ ਨੇ ਇਹ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ, ਵੀ ਉਹਨਾਂ ਨੇ ਸਾਰਾ ਕੁਝ ਕੀਤਾ। ਹੁਣ ਸਾਡੀ ਇਹ ਚ ਮੰਗ ਸੀਗੀ ਭਾਈ ਜਦ ਆਪਾਂ ਗੱਲਾਂ ਕਰਦੇ ਆ, ਜਦ ਆਪਾਂ ਪੁਆਇੰਟ ਦੇ ਉੱਤੇ ਬੋਲਦੇ ਆ ਜਿਹੜੇ ਉੱਤੇ, ਆਪਾਂ ਕਿਉਂ ਨਹੀਂ ਫਿਰ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੇ? ਹਜੇ ਵੀ ਜਦ ਤੱਕ ਹੁਣ ਵੀ ਇਹ ਗੱਲਾਂ ਬਾਹਰ ਆਈਆਂ ਨੇ, ਕਾਲਕਾ ਜੋ ਕਾਲਕਾ ਸਾਹਿਬ ਨੂੰ ਉਹਨਾਂ ਨੇ ਜਾ ਕੇ ਪੁੱਛ ਲਿਓ, ਉਹਨਾਂ ਜਾ ਕੇ Interview ਸੁਣ ਲਿਓ, ਉਹ ਕਹਿੰਦੇ ਵੀ ਬੰਦੀ ਸਿੰਘਾਂ ਦੀ ਗੱਲ ਹੋਈ ਸੀ, ਉਹ ਡਾਇਰੈਕਟਲੀ ਬੈਠ ਕੇ ਮੀਡੀਆ ਉੱਤੇ ਗੱਲ ਕਹਿ ਰਹੇ ਨੇ। ਸਿਰਫ ਬਾਦਲ ਧਿਰ ਨੇ, ਜਿਹੜੇ ਬਾਦਲ ਧਿਰ ਆ ਨਾ, ਇਹਨਾਂ ਨੇ ਬੰਦੀ ਸਿੰਘ ਬਾਹਰ ਆਉਣ ਦਿੱਤੇ ਨਹੀਂ ਹੈਗੇ। ਇਹ ਬਿਲਕੁਲ ਗੱਲ ਸਹੀ ਆ। ਇਹ ਅਖਬਾਰਾਂ ਦੀ ਕਟਿੰਗਾਂ ਵੀ ਪਈਆਂ ਨੇ ਕਈ ਜਗ੍ਹਾ ਦੇ ਉੱਤੇ, ਜਿਹਦੇ ਵਿੱਚ ਆਪਣੇ ਸੁਖਬੀਰ ਬਾਦਲ ਦੇ ਕੋਲੋਂ ਇਹ ਬਿਆਨ ਨਿਕਲੇ ਹੋਏ ਨੇ ਵੀ ਭਾਈ ਜੋ ਜਗਤਾਰ ਸਿੰਘ ਹਵਾਰਾ ਉਹ ਇੱਕ ਅੱਤਵਾਦੀ ਆ। ਇਹ ਬੰਦੇ ਕਹਿ ਰਹੇ ਨੇ, ਇਹ ਬੰਦੇ ਕਹਿ ਰਹੇ ਨੇ, ਪਰ ਆਪਾਂ ਨੂੰ ਪਤਾ ਵੀ ਜੋ ਜਗਤਾਰ ਸਿੰਘ ਹਵਾਰਾ ਜਾਂ ਮਤਲਬ ਬਾਕੀ ਬੰਦੀ ਸਿੰਘਾਂ ਨੇ ਉਹ ਕੌਮ ਲਈ ਜੋ ਜੇਲ੍ਹਾਂ ਕੱਟੀਆਂ ਨੇ, ਜੋ ਕੌਮ ਲਈ ਉਹ ਜੇਲ੍ਹ ਦੇ ਅੰਦਰ ਬੰਦ ਰਹੇ ਨੇ, ਜਾਂ ਹੁਣ ਤੱਕ ਉਹਨਾਂ ਨੇ ਜੋ ਆਪਣੇ ਆਪਣੇ ਸਰੀਰ ਦੇ ਉੱਤੇ ਘਾਲਣਾ, ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵੀ ਭਾਈ ਜੋ ਜਗਤਾਰ ਸਿੰਘ ਹਵਾਰਾ ਨੇ ਉਹਨਾਂ ਨੂੰ ਇਸ ਟਾਈਮ ਤੁਰਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ, ਕਿਉਂਕਿ ਤੁਹਾਨੂੰ ਪਤਾ ਵੀ ਭਾਈ ਢੂਹੀ ਦੀ ਪ੍ਰੋਬਲਮ ਆ ਉਹਨਾਂ ਨੂੰ। ਪਰ ਬੜਾ ਦੁੱਖ ਲੱਗਦਾ, ਪਰ ਜਿਹੜੀ ਸਾਡੀ ਕੌਮ ਆ ਨਾ, ਸਾਡੀ ਕੌਮ ਉਹ 30-30 ਸਾਲ ਦੇ ਬੰਦੀ ਸਿੰਘਾਂ ਨੂੰ ਛੱਡ ਕੇ, ਉਹ 30-30 ਸਾਲ ਦੇ ਬੰਦੀ ਸਿੰਘਾਂ ਨੂੰ ਛੱਡ ਕੇ ਉਹ ਜੋ ਨਵੇਂ ਬੰਦੀ ਸਿੰਘ ਜੋ ਬਿਨਾਂ ਮਤਲਬ ਤੋਂ ਜਿਨ੍ਹਾਂ ਦਾ ਕੋਈ ਕੌਮ ਨੂੰ ਨਾ ਕੋਈ ਦੇਣ, ਨਾ ਕੋਈ ਗੱਲ, ਨਾ ਕੋਈ ਬਾਤ, ਉਹਨਾਂ ਮਗਰ ਭੱਜੀ ਫਿਰਦੇ ਨੇ। ਚਲੋ ਆਪਣੇ ਆਪਣੇ ਦੇ, ਕਿਉਂਕਿ ਆਪਣੇ ਬੰਦਿਆਂ ਵਿੱਚ ਪ੍ਰੋਬਲਮ ਆ। ਕੁਛ ਕੁ ਜਿਹੜੇ ਫੈਨ ਨੇ ਉਹ ਹੈਗੇ ਨੇ, ਮੈਂ ਐਗਜ਼ਾਮਪਲ ਦੇ ਦਿੰਦਾ ਇੱਥੇ, ਕੁਛ ਕੁ ਫੈਨ ਹੈਗੇ ਨੇ ਭਾਈ ਬੱਬੂ ਮਾਨ ਦੇ, ਕੁਛ ਕੁ ਫੈਨ ਹੈਗੇ ਨੇ ਕਰਨ ਔਜਲੇ ਦੇ, ਉਹ ਆਪਸ ਦੇ ਵਿੱਚ ਲੜੀ ਜਾਂਦੇ ਨੇ। ਹੁਣ ਇੱਧਰ ਵੀ ਇੱਧਰ ਆ ਜਾਓ ਆਪਾਂ ਘੁੰਮ ਕੇ, ਕੁਛ ਕੁ ਬੰਦੇ ਹੈਗੇ ਨੇ ਜਿਹੜੇ ਭਾਈ ਉਹਨੂੰ ਫੋਲੋ ਕਰਦੇ ਨੇ, ਕੁਛ ਕੁ ਬੰਦੇ ਹੈਗੇ ਜਿਹੜੇ ਪੁਰਾਣੇ ਬੰਦੀ ਸਿੰਘਾਂ ਨੂੰ ਚੱਕੀ ਬੈਠੇ ਨੇ। ਪਰ ਜੇ ਆਪਾਂ ਇਹਨਾਂ ਦੋਨਾਂ ਦੇ ਵਿੱਚ ਨਾ ਇੱਕ ਪਾਸੇ ਤੁਸੀਂ ਇੱਕ ਚੀਜ਼ ਤਿਆਰ ਕਰ ਲਿਓ ਕਾਪੀ ਦੇ ਉੱਤੇ, ਇੱਕ ਸਾਫ਼ ਪੇਜ ਦੇ ਉੱਤੇ ਇੱਕ ਤਿਆਰ ਕਰ ਲਿਓ ਲਾਈਨ ਬਣਾ ਕੇ, ਇੱਕ ਪਾਸੇ ਬੰਦੀ ਸਿੰਘ ਦਿੱਲੀ ਵਾਲਿਆਂ ਦੀ ਲਿਖ ਲਿਓ, ਇੱਕ ਪਾਸੇ ਬੰਦੀ ਸਿੰਘ ਡਿਬਰੂਗੜ੍ਹ ਵਾਲਿਆਂ ਦੀ ਲਿਖ ਲਿਓ, ਉਹਨਾਂ ਦਾ ਆਪਸ ਦੇ ਵਿੱਚ ਕੰਪੈਰੀਜ਼ਨ ਕਰ ਲਿਓ, ਜਿਹੜਾ ਜਿਹੜਾ ਕੁਛ ਤੁਹਾਡੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਨੈੱਟ ਦੇ ਉੱਤੇ ਪਿਆ, ਦੱਸ ਦਿਓ, ਨਿਚੋੜ ਕੱਢ ਦਿਓ ਭਾਈ ਕੀ ਨਿਚੋੜ ਚੋਂ ਨਿਕਲਦਾ। ਪਰ ਕਈ ਲੋਕ ਹੀ ਦੋ ਤਿੰਨ ਜਣੇ ਨੇ ਇਹ ਲੱਗੇ ਹੋਏ ਨੇ ਵੀ ਭਾਈ ਜੋ ਮੈਂ ਆ, ਮਤਲਬ ਜਾਣੀ ਕਿ ਮੈਂ ਆਪਣੀ ਗੱਲ ਕਰਦਾ ਇਹ ਚੋਂ ਵੀ ਮੈਂ ਸਿੱਖਾਂ ਦੇ ਵਿਰੁੱਧ ਬੋਲਦਾ ਜਾਂ ਮੰਨ ਲਓ ਵੀ ਮੈਂ ਕੋਈ ਸਿੱਖਾਂ ਦੇ ਉੱਤੇ ਕੋਈ ਟਿੱਪਣੀ ਕਰਦਾ ਜਾਂ ਕੁਝ ਵੀ ਕਰਦਾ, ਮੈਂ ਅੱਜ ਤੱਕ ਕਦੇ ਵੀ, ਇਹ ਮੇਰੀ ਗੱਲ ਪੰਜਾਬੀ ਦੇ ਵਿੱਚ ਆ, ਮੈਂ ਜਿਹੜੇ ਬੰਦੇ ਦਾ ਨਾਂ ਲੈ ਕੇ ਗੱਲ ਕੀਤੀ ਆ ਉਹਦਾ ਹੀ ਨਾਂ ਲੈ ਕੇ ਗੱਲ ਕੀਤੀ ਆ, ਮੇਰੀਆਂ ਸਾਰੀਆਂ ਲਾਈਵਾਂ ਪਈਆਂ ਨੇ। ਜੇ ਸਿੱਖਾਂ ਦੀ ਗੱਲ ਇਹ ਕਰਦੇ ਨੇ, ਕਿਉਂਕਿ ਦੋ ਤਿੰਨ ਬੰਦਿਆਂ ਨੇ ਇੱਕ ਨਵਾਂ ਟਾਰਗੇਟ ਚੱਕਿਆ ਹੋਇਆ ਵੀ ਭਾਈ ਰੋਮੀ ਨੂੰ ਇਹ ਚੀਜ਼ ਪਿੱਛੇ ਉਲਝਾ ਕੇ ਰੱਖੋ ਜਾਂ ਲੋਕਾਂ ਨੂੰ ਉੱਤੇ ਪ੍ਰੈਸ਼ਰ ਪਾਓ। ਹੁਣ ਮੇਰੇ ਨਾਲ ਇੱਕ ਦਿਨ ਦੇ ਵਿੱਚ ਬਹੁਤ ਬੰਦੇ ਦੀਆਂ ਗੱਲਾਂ ਹੁੰਦੀਆਂ ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਭਾਈ ਅਸੀਂ ਤੇਰੇ ਨਾਲ ਆ, ਪਰ ਅਸੀਂ ਸੋਸ਼ਲ ਮੀਡੀਆ ਉੱਤੇ ਬੋਲ ਨਹੀਂ ਸਕਦੇ, ਕਿਉਂਕਿ ਪ੍ਰੋਬਲਮ ਇਹ ਆ ਵੀ ਜੇ ਅਸੀਂ ਬੋਲਾਂਗੇ ਕਿਉਂਕਿ ਇਹ ਲੋਕ ਨੇ ਜਿਹੜੇ ਵੀ ਸਾਡੀਆਂ ਧੀਆਂ ਮਾਵਾਂ ਭੈਣਾਂ ਨੂੰ ਟਾਰਗੇਟ ਕਰਨਗੇ। ਇਹ ਵਾਕਈ ਗੱਲ ਸਹੀ ਆ, ਮੈਂ ਤੁਹਾਡੀ ਗੱਲਾਂ ਨਾਲ ਸਹਿਮਤ ਆ, ਕਿਉਂਕਿ ਜੋ ਕੁਝ ਹੋਣ ਨੂੰ ਆ ਰਿਹਾ ਇਹਨਾਂ ਕੋਲ ਦੇਣ ਨੂੰ ਨਾ ਤਾਂ ਕੋਈ ਤਰਕ ਆ, ਨਾ ਕੋਈ ਦਲੀਲ ਆ, ਨਾ ਇਹਨਾਂ ਕੋਲ ਕੋਈ ਬੈਠ ਕੇ ਕਿਤੇ ਟੇਬਲ ਟਾਕ ਕਰ ਸਕਦੇ ਨੇ। ਜੇ ਤੁਸੀਂ ਕਦੇ ਵੀ ਕੋਈ ਚੀਜ਼ ਉੱਤੇ ਸਵਾਲ ਪੁੱਛ ਲਿਆ। ਹੁਣ ਇਹ ਇੱਕ ਬਹੁਤ ਵਧੀਆ ਗੱਲ ਕਰ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਕੌਣ ਹੁੰਦੇ ਹੋ ਪੁੱਛਣੇ ਵਾਲੇ। ਇਹਨਾਂ ਨੂੰ ਫੁੱਦੂਆਂ ਨੂੰ, ਮੈਂ ਕਹਿੰਦਾ ਪਾਗਲਾਂ ਨੂੰ ਇੰਨਾ ਕੁ ਮੈਂ ਜਵਾਬ ਦੇ ਵਿੱਚ ਪਾ ਦਵਾਂ, ਜਿਹੜਾ ਅੰਮ੍ਰਿਤਪਾਲ ਆ ਉਹ ਹੁਣ ਇਕੱਲਾ ਇੱਕ ਪੰਥਕ ਨਹੀਂ ਰਿਹਾ ਹੈਗਾ, ਉਹ ਇੱਕ ਪੋਲਿਟਿਕਸ ਬਣ ਚੁੱਕਿਆ, ਉਹ ਇੱਕ ਜਿਵੇਂ ਕਹਿੰਦੇ ਨੇ ਵੀ ਇੱਕ ਵੋਟਰ ਮਹਿਕਮੇ ਦੇ ਵਿੱਚ ਉਹ ਐਂਟਰ ਹੋ ਚੁੱਕਿਆ। ਉਹਨੂੰ ਤਾਂ ਇਹ ਸਵਾਲ ਹੋਣੇ ਤੇ ਬਹੁਤ ਦੂਰ ਦੂਰ ਤੱਕ ਸਵਾਲ ਹੋਣੇ ਨੇ ਉਹਨੂੰ ਵੀ ਭਾਈ ਇਹ ਗੱਲ ਦਾ ਜਵਾਬ, ਇਹ ਗੱਲ ਦਾ ਜਵਾਬ, ਇਹ ਗੱਲ ਦਾ ਜਵਾਬ। ਪਰ ਜੋ ਇਹਦੀ ਭੇੜ ਆ, ਜੋ ਆਪਾਂ ਕਹਿੰਦੇ ਨੇ ਵੀ ਭਾਈ ਦੋ ਚਾਰ ਜਿਹੜੇ ਲੱਗੇ ਹੋਏ ਨੇ ਗੱਲਾਂ ਬਾਤਾਂ ਕਰਨ, ਉਹਨਾਂ ਕੋਲ ਨਾ ਤਾਂ ਕੋਈ ਤਰਕ ਆ, ਮੈਂ ਦੁਬਾਰਾ 'ਚ ਫਿਰ ਰਿਪੀਟ ਕਰ ਦਵਾਂ, ਨਾ ਕੋਈ ਗੱਲ ਨਾ ਕੋਈ ਬਾਤ, ਬਸ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਓ, ਨੋ ਪ੍ਰੋਬਲਮ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹਰੇਕ ਦੀ ਮਾਂ ਭੈਣ ਦੇ ਕੋਲ ਸੇਮ ਸਮਾਨ ਲੱਗਿਆ ਹੋਇਆ। ਜਾਂ ਤਾਂ ਮੈਨੂੰ ਦੱਸ ਦਿਓ ਭਾਈ ਤੁਹਾਡੇ ਵਾਲੇ ਕੋਲ ਘੱਟ ਆ ਜਾਂ ਮੇਰੇ ਵਾਲੇ ਕੋਲ ਵੱਧ ਆ, ਸੇਮ ਹੀ ਆ। ਆਜੋ ਮੁੜੇ ਪਹਿਲੇ ਵਿਸ਼ੇ ਦੇ ਉੱਤੇ। ਕਹਿੰਦੇ ਜੇ ਪੰਥਕ ਪਾਰਟੀ ਖੜੀ ਕਰਨੀ ਆ, ਹੋਣੀ ਚਾਹੀਦੀ ਆ, ਪਰ ਪੁਰਾਣੇ ਬੰਦੇ ਹੀ ਕਿਉਂ? ਹੁਣ ਸੁਖਬੀਰ ਬਾਦਲ ਆ, ਸੁਖਬੀਰ ਬਾਦਲ ਅੱਜ ਮਾਫੀ ਮੰਗ ਰਿਹਾ, ਕੀ ਇਹਦੇ ਵਿੱਚ ਕੱਲਾ ਸੁਖਬੀਰ ਬਾਦਲ ਹੀ ਕਸੂਰਵਾਰ ਆ? ਜਿਹੜੀ ਨਾਲ ਦੀ ਉਹਦੀ ਜੁੰਡੀ ਆ, ਜਿੰਨੀ ਵੀ ਜੁੰਡਲੀ ਉਹਦੇ ਨਾਲ ਰਹਿੰਦੀ ਹੁੰਦੀ ਸੀਗੀ, ਜਿਨ੍ਹਾਂ ਨੂੰ ਉੱਥੇ ਕੋਈ ਅਹੁਦਾ ਨਹੀਂ ਮਿਲਿਆ ਹੈਗਾ, ਜਿਨ੍ਹਾਂ ਨੂੰ ਉੱਥੇ ਕੋਈ ਮਤਲਬ ਜਾਣੀ ਕਿ ਕੋਈ ਪੁੱਛ ਨਹੀਂ ਹੋਈ ਉਹਨਾਂ ਦੀ, ਅੱਜ ਉਹ ਬੰਦਿਆਂ ਨਾਲ ਆਪਣੇ ਜਿਹੜੇ ਬੰਦੇ ਨੇ, ਉਹ ਚਾਹੇ ਸਰਬਜੀਤ ਬਾਈ ਹੋਵੇ, ਚਾਹੇ ਅੰਮ੍ਰਿਤਪਾਲ ਦੇ ਮਾਂ ਪਿਓ ਹੋਣ, ਜਾਂ ਕੋਈ ਵੀ ਹੋਵੇ, ਉਹ ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਨੇ। ਤਾਂ ਇਹਦਾ ਹੁਣ ਕੀ ਮਤਲਬ ਕੱਢੀਏ ਅਸੀਂ ਵੀ ਭਾਈ ਜਿਨ੍ਹਾਂ ਨੂੰ ਉੱਥੇ ਕੋਈ ਅਹੁਦਾ ਨਹੀਂ ਮਿਲਿਆ, ਇਹ ਚੱਲੇ ਹੋਏ ਕਾਰਤੂਸ ਨੇ ਇਹ। ਜਿਨ੍ਹਾਂ ਨੂੰ ਉਧਰਲੇ ਪਾਸੇ ਕੋਈ ਅਹੁਦਾ ਨਹੀਂ ਮਿਲਿਆ ਨਾ, ਪਾਰਟੀ ਬਣਾਉਣੀ ਆ ਬਣਾਓ, ਨਵੇਂ ਬੰਦਿਆਂ ਨੂੰ ਲੈ ਕੇ ਬਣਾਓ। ਮੈਂ ਤਾਂ ਗੱਲ ਮੁੱਕਦੀ ਗੱਲ ਜੇ ਮੇਰੇ ਤੋਂ ਸੁਣੋਗੇ ਨਾ, ਮੇਰਾ ਜਿਹੜਾ ਓਪੀਨੀਅਨ ਹੈ ਇਹ ਚੀਜ਼ ਦੇ ਵਿੱਚ ਇਹ ਆ, ਜਦ ਤੱਕ ਐਸਜੀਪੀਸੀ ਦਾ ਨਾ ਪੂਰਾ ਕੰਟਰੋਲ ਨਿਹੰਗ ਸਿੰਘਾਂ ਦੇ ਹੱਥਾਂ ਦੇ ਵਿੱਚ ਨਹੀਂ ਆਉਂਦਾ ਨਾ, ਜਦ ਤੱਕ ਬੇਅਦਬੀਆਂ ਇਹ ਲੋਕਾਂ ਨੇ ਇੱਕ ਨਹੀਂ ਕਰਦੇ ਰਹਿਣਾ ਆਪਣੀਆਂ ਨੇ। ਇਹ ਮੇਰੀ ਗੱਲ ਪੰਜਾਬੀ ਦੇ ਵਿੱਚ ਸੁਣ ਲਓ। ਨਿਹੰਗ ਸਿੰਘਾਂ ਦੇ ਕੋਲ ਜਿਹੜੀ ਕੌਮ ਦਲੇਰ ਆ, ਜਿਹੜੀ ਕੌਮ ਫੌਜ ਜਿਹਦੇ ਨਾਲ ਅਟੈਚ ਆ, ਜਿਹਨੂੰ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਆ, ਉਹਨਾਂ ਨੂੰ ਉਹਦੇ ਉੱਤੇ ਹੈਗੀ ਆ ਖਾਲਸਾ ਫੌਜ ਦੇ ਉੱਤੇ, ਉਹਨਾਂ ਕੋਲ ਹੀ ਐਸਜੀਪੀਸੀ ਸੁਰੱਖਿਅਤ ਰਹਿ ਸਕਦੀ ਆ ਤੇ ਉਹੀ ਬੰਦੇ ਆਪਾਂ ਨੂੰ ਇਨਸਾਫ ਲੈ ਕੇ ਦੇ ਸਕਦੇ ਨੇ। ਬਾਕੀਆਂ ਵੱਲੋਂ ਤਾਂ ਹੱਥ ਝਾੜ ਦੋ। ਦੇਖ ਲਓ ਚਾਹੇ ਆਪਣੇ ਨਾਲ ਹੁਣ ਤੱਕ ਕੀ ਕੀ ਕੁਛ ਹੋ ਕੇ ਹਟਿਆ, ਇਹ ਦੇਖ ਲਿਓ। ਹੁਣ ਅੱਜ ਦੇ ਟਾਈਮ ਦੇ ਵਿੱਚ ਸਾਰੇ ਕਹਿੰਦੇ ਨੇ ਵੀ ਜੀ ਤੁਸੀਂ ਕਹੀ ਜਾਂਦੇ ਹੋ ਅੰਮ੍ਰਿਤਪਾਲ ਨੂੰ, ਤੁਸੀਂ ਜੀ ਐਂ ਬੋਲੀ ਜਾਂਦੇ ਹੋ, ਤੁਸੀਂ ਜੀ ਐਂ ਬੋਲੀ ਜਾਂਦੇ ਹੋ। 4.5 ਲੱਖ 4.75 ਲੱਖ ਵੋਟਾਂ ਨੇ ਵੋਟ ਪਾਈ ਆ ਅੰਮ੍ਰਿਤਪਾਲ ਨੂੰ, ਉਹ ਪਾਗਲ ਨੇ। ਹੁਣ ਮੈਂ ਪੂਰੇ ਇਕੱਲੇ ਮਾਝੇ ਵਾਲੀ ਗੱਲ ਨਹੀਂ ਕਰਦਾ ਹੈਗਾ ਜਾਂ ਇਕੱਲੇ ਮੈਂ ਉਧਰਲੇ ਏਰੀਏ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹੀ ਵੋਟਰਾਂ ਨੇ ਇਹਨਾਂ ਦਾ ਭਗਵੰਤ ਮਾਨ।